ਆ ਜਿਹੜੀਆਂ ਇਹ ਟ੍ਰਾਂਸਫਰਸ ਆ ਇਤਿਹਾਜੀਆਂ ਦੇ ਪਿਛਲੇ 5-4 ਦਿਨ ਦੇ ਵਿੱਚ ਜਾਪੂਰੀ ਦੇ ਵਿੱਚ ਆ ਧਨਾਰਾ ਦੇ ਬੋਲਦੇ ਸਬ ਡਿਵੀਜ਼ਨ ਦੇ ਬੋਲਦੇ ਅਰਜ ਡਿਸਟ੍ਰਿਕਟ ਰੇਂਜ ਦੇ ਬੋਲਦੇ ਮੇਜਰ ਰੀਚੇਬਲ ਐਕਸਟਰੀ ਕੀਤੀ ਗਈ ਹੈ ਇਸ ਦਾ ਮਕਸਦ ਪ੍ਰੀਜ਼ਿਮੈਂਟਿੰਗ ਦੇ ਵਿੱਚ ਸੂਚੀ ਦੁੱਤੀ ਲੈਣਾ ਹੈਗਾ ਆ ਫ੍ਰੀ ਕੋਟ ਰੇਂਜ ਦੇ ਵਿੱਚ ਜਿਹੜੇ ਪੰਜ ਜ਼ਿਲ੍ਹੇ ਪੰਦੇ ਹਨ ਜਿਵੇਂ ਪ੍ਰੀਮੋਖਸਾ ਫ੍ਰੀ ਕੋਟ ਤੋਂ ਮੋਗਾ ਇਹਦੇ ਵਿੱਚ ਅਸੀਂ ਰੱਖ ਪਾ ਗੂ 2000 ਦੇ ਕਰੀਬ ਅਬਜੈਕਟਸ ਦੇਰ 1970 ਅ ਅਮਲਾਕਾਂ ਦੀਆਂ ਬਦਲੀਆਂ ਜਿਲ੍ਹਿਆਂ ਦੇ ਵਿੱਚ ਕਿਹਨਾਂ ਇਹਦੇ ਵਿੱਚ ਇੰਟਰ ਡਿਸਟ੍ਰਿਕਟ ਇੰਟਰ ਡਿਸਟ੍ਰਿਕਟ অর ਇੰਟਰ ਰੇਂਜ ਟ੍ਰਾਂਸਫਰਸ ਸ਼ਾਮਿਲ ਹਨ। ਔਰ ਇੱਕ ਜਿਹਨੇ ਪੰਜਾਬ ਹੌਮਗਾਰਡ ਕਨਸਟੇਬਲਸ ਕੋ ਵੈਕੈਂਸੀ ਦਾ ਸਬਤ ਇਹ ਸਾਰੀਆਂ ਬਦਲੀਆਂ ਕਰਤੀ। ਜਿਹਨਾਂ ਲਈ ਬਠਿੰਡਾ ਰੇਂਜ ਦੇ ਵਿੱਚ ਹੋਈ ਆ ਲਗਭਗ 1700 ਦੇ ਕਰੀਬ ਮਾਨਸਾ ਔਰ ਬਠਿੰਡਾ ਡਿਸਟ੍ਰਿਕਟ ਦੇ ਵਿੱਚ ਅਸੇਹੀ ਪੈਟਰਨ ਤੇ ਕੰਟਰੋਲ ਕੀਤਾ ਗਿਆ ਹੈ। ਅਤੇਹੀ ਮਕਸਦ ਹੈਗਾ ਇਹ ਸੈਂਸਟਿਵ ਇਨੀਸ਼ੀਏਟਿਵ ਹੈਗਾ ਜਿਹੜਾ ਕਿ ਸਰਕਾਰ ਦਿਆ ਹਦਾਇਤਾ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ ਤਾਂ ਕਿ ਪੁਲਿਸ ਦੇ ਕੰਮਕਾਰ ਨੂੰ ਡੇ ਟੂ ਡੇ ਬੇਸਿਸ ਤੇ ਜ਼ਿਆਦਾ ਪ੍ਰਭਾਵਸ਼ਾਲੀ ਬਣਾਇਆ ਜਾਵੇ ਔਰ ਜੋ ਸਾਡੇ ਰਿਜ਼ਲਟs ਆਖਦੇ ਨੇ ਉਹਨਾਂ ਨੂੰ ਬਿਹਤਰ ਬਣਾਇਆ ਜਾਵੇ ਔਰ ਨਸ਼ੇ ਦੇ ਖਿਲਾਫ ਜੋ ਅਸੀਂ ਹੋਣ ਇੱਕ ਕਨਸਰਟਡ ਕੈਂਪੇਨ ਸ਼ੁਰੂ ਕੀਤੀ ਹੈਗੀ ਆ। ਉਸ ਨੂੰ ਗੋਸ਼ਟਾਂ ਦੀ ਲਗਾਤਾਰ ਸੋਈ ਲਗਾਤਾਰ ਚੈੱਕ ਨਾ ਕੀਤੇ ਜਾ ਰਹੇ ਹੈ ਕੋਈ ਸਪੈਸ਼ਲ ਇਨਬਾਕਸ ਹੈ ਜਿਹੜਾ ਅਸੀਂ ਆ ਇਹ ਵੈਸੇ ਤਾਂ ਅਸੀਂ ਕੋਆਰਡੀਨੇਟ ਸਰਚ ਦੇ ਪ੍ਰੋਗਰਾਮ ਲਗਾਤਾਰ ਚਲ ਰਹੇ ਨੇ ਆ ਜਿਹੜੇ ਸਸਪੀਸ਼ੀਅਸ ਅਸਿਸਟੈਂਟਸ ਵਾਲੇ ਵਿਅਕਤੀ ਹੈਗੇ ਨੇ ਉਹਨਾਂ ਦੇ ਰੇਡ ਕਰਦੇ ਰਹੇ ਨੇ ਔਰ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਸਦਾ ਫੋਕਸ ਇਲੈਕਸ਼ਨ ਸੀਗਾ ਅਬ ਪੰਜਾਬ ਪੀਸ ਨੇ ਪੀਸ ਕੋ ਇਸ ਤਿੱਕੇ ਨਾਲ ਇਲੈਕਸ਼ਨ ਕਰਵਾ ਲਿਆ ਹੁਣ ਸਿਰਫ ਅਸੀਂ ਅਹ ਰੀ ਫੋਕਸ ਕਰ ਰਹੇ ਆ ਡਰੱਗਸ ਕੰਟਰੋਲ ਤੇ ਔਰ ਜੋ ਕ੍ਰਿਮੀਨਲ ਐਲੀਮੈਂਟਸ ਦੀਆਂ ਗਤੀਵਿਧੀਆਂ ਤੇ ਨਖਵਾਂ ਤੇ ਔਰ ਇਸ ਬੰਦੇ ਦੇ ਵਿੱਚ ਅ ਪਿਛਲੇ 2 ਦਿਨਾਂ ਤੋਂ ਅਸੀ ਸਪੈਸ਼ਲ ਕੈਂਪੇਨ ਸ਼ੁਰੂ ਕੀਤੀ ਹੋਈ ਹੈ ਜਿਹੜੇ ਕਿ ਆਉਣ ਵਾਲੇ ਲਗਭਗ 15 ਦਿਨ ਲਗਾਤਾਰ ਇਸੇ ਤਰ੍ਹਾਂ ਚੱਲ ਰਿਹਾ ਹੈ ਜਿਵੇਂ ਅਧੀਨ ਅ ਰੇਡਸ ਅ ਇਨਕੋਰਪੋਰੇਟਨ ਸੱਫਰ ਆਪਰੇਸ਼ਨਸ ਔਰ ਵੱਖ-ਵੱਖ ਤਰ੍ਹਾਂ ਦੇ ਹੋਰ ਸਭੇ ਇਨੀਸ਼ੀਏਟਿਵ ਲੱਗੇ ਨੇ ਉਹ ਡੇ ਐਂਡ ਨਾਈਟ ਬੇਸਿਕ ਤੇ 20427 ਜੋ ਦੇ ਚੈਕਿੰਗ ਦੇ ਦੌਰਾਨ ਕੋਈ ਖਾਨੀਗਤ ਕਰਦੇ ਕਾਫੀ ਮੇਜਰ ਰਿਕਵਰੀਜ਼ ਹੋਈਆਂ ਆ ਆਪੇ ਸਾਰੇ ਅਸੀਂ ਸ਼ਕਤੀਕਤੀ ਦਰਸ ਕੀਤੇ ਆ ਤਾਂ ਫ੍ਰੀਡ ਕੋਟ ਰੇਂਜ ਦੇ ਵਿੱਚ ਲਗਭਗ 25 ਦੇ ਕਰੀਬ ਐਫ ਆਈ ਆਰ ਜਿਹੜੇ ਸਿਟੀ ਚੈਕਿੰਗ ਨੇ ਔਰ ਇਹਨਾਂ ਦੇ ਵਿੱਚ ਐਨ ਡੀ ਪੀ ਐਸ ਐਫ ਦੇ ਆ ਬੀਗ ਅਸਾਈਡ ਅਥ ਦੇ ਅੰਦਰ ਕਾਫੀ ਮਕਦਮੇ ਬਰਛੇਤੇ ਗਏ ਆ ਲਗਭਗ 30 ਦੇ ਕਰੀਬ ਕਿਉਂ ਸਸੇ ਦਾ ਦਰਸ ਕੀਤੇ ਗਏ ਆ ਮੋਗੇ ਦੇ ਵਿੱਚ ਇੱਕ ਮੇਜਰ ਕਵਰੀ ਹੋਈ ਹੈ ਜਿਦੇ ਵਿੱਚ 1 ਕਿਲੋ 200 ਗ੍ਰਾਮ ਹਿਰਵਨ ਮਿਲੀ ਹੈ ਔਰ ਬਹੁਤ ਸਾਰੇ ਉਹ ਵਿਅਕਤੀ ਜਿਹੜੇ ਪੋਟੈਂਸ਼ੀਅਲ ਕ੍ਰਿਮੀਨਲ ਰੋਸ ਆਫ ਦੇਰ ਉਹਨਾਂ ਤੇ ਵੀ ਕਬਜ਼ਤ ਕੀਤੀ ਗਈ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਾਈਮ ਤੇ ਠੱਲ ਪਈ ਰਹੇ। ਫੋਕਸ ਲੇਨ ਜਿਹੜਾ ਹੈਗਾ ਹੈ ਇਧਰ ਕੰਟਰੋਲ ਰਹਿ ਗਿਆ ਹੈ। ਡਰਗ ਦੀ ਸਪਲਾਈ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਲਗਾਤਾਰ ਕਰ ਰਹੇ ਹਾਂ ਆਪਰੇਸ਼ਨਲ ਇਨੀਸ਼ੀਏਟਿਵਸ ਔਰ ਕਲਾਸ ਦੀ ਡਿਮਾਂਡ ਸਾਈਡ ਨੂੰ ਕੰਟੇਲ ਕਰਨ ਦੇ ਵਾਸਤੇ ਅਸੀਂ ਇੱਕ ਸਪੈਸ਼ਲ ਅਵੇਰਨੈਸ ਕੈਂਪੇਨ ਲਾਂਚ ਕੀਤੀ ਹੈ ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਜਿਹਦੇ ਵਿੱਚ ਆ ਡਰਾਮੇ ਸਟੇਜ ਕਰਨੇ ਆ ਲੋਕਾਂ ਨਾਲ ਮੀਟਿੰਗਾਂ ਆਰਗੇਨਾਈਜ਼ ਕਰਨਾ ਲੋਕਾਂ ਨਾਲ 1 ਟੂ 1 ਇੰਟਰਪਰਸਨ ਇੰਟਰੈਕਸ਼ਨ ਕਰਨਾ ਪੈਂਟਿਕ ਕਾਪੀਲੇਸ਼ਨਸ ਕਰਨਾ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਾ ਕੇ ਡਰੱਗਸ ਦੇ ਅਗੇਂਸਟ ਲੋਕਾਂ ਦੇ ਵਿੱਚ ਜਾਗਰੂਕਤਾ ਦਾ ਪ੍ਰਸਾਰ ਕਰਨਾ ਸ਼ਾਮਲ ਹੈਗਾ ਔਰ ਇਸ ਵਿੱਚ ਇਹਨੇ ਬਿਗ ਵੇ ਆਨਵਰ ਦੇ ਦਿਨਾਂ ਦੇ ਵਿੱਚ ਕਨਸਰਟਡ ਐਪਲ ਲਾਕਸ ਕਾਫੀ ਮੈਂਪਾਵਰ ਇਨਵੋਲ ਕਰਦੇ ਨੇ ਅਮਰ ਜੀ ਹਾਂ ਫਰੀ ਨੇ ਦੇ ਨਹੀਂ ਨੋਨਵੋਲੇ ਦੇ ਲੋਕਾਂ ਨੂੰ ਅਸੀਂ ਤਾਂ ਇਹ ਆਪਣੀ ਡਿਊਟੀ ਉਸਦੀ ਨਾਲ ਨਿਭਾਈ ਰਹੇ ਆਂ ਔਰ ਹੋਣ ਦੁਬਾਰਾ ਤਬਸੀ ਉੱਤੇ ਰੀ ਡੈਡੀਕੇਸ਼ਨ ਆਪਣੇ ਆਪ ਨੂੰ ਇਸ ਚੀਜ਼ ਦੇ ਪ੍ਰਤੀ ਸਮਰਪਿਤ ਕਰ ਰਹੇ ਆਂ ਪਹਿਲਾਂ ਵੀ ਸਾਡੀ ਸਮਰਪਣ ਦੀ ਭਾਵਨਾ ਨਾਲ ਲਗਾਤਾਰ ਕੋਸ਼ਿਸ਼ ਕੀਤੀ ਜੀ ਅੱਜ ਜਿੱਥੇ ਕਿਤੇ ਵੀ ਮੈਂ ਲੋਕਾਂ ਨੂੰ ਇਹ ਕਹਿਣਾ ਚਾਹਣਾ ਤੁਹਾਡੇ ਸਾਰਿਆਂ ਦੇ ਮਾਣ ਬਣਾਈ ਜਿ세 ਕਿਤੇ ਵੀ ਉਹਨਾਂ ਨੂੰ ਆ ਲੱਗਦਾ ਹੈ ਕਿ ਪੁਆਇੰਟ ਆਫ ਸੇਲ ਤੇ ਡਰੱਗ ਕੈਡਰਿੰਗ ਹੋ ਰਹੀ ਹੈ ਉਸ ਦੇ ਅਧਲਾ ਪੁਲਿਸ ਦੇ ਪੁਲਿਸ ਤਾਂ ਆ ਹਾਕਤੇ ਤੁਹਾਡੇ ਆ ਸਖਤ ਕਾਰਵਾਈ ਕਰੇਗੀ ਆ ਸਾਡੀ ਕੋਸ਼ਿਸ਼ ਹੋਏਗੀ ਕਿ ਪੁਆਇੰਟ ਆਫ ਸੇਲ ਤੇ ਜਿਹੜੀ ਡਰੱਗ ਦੀ ਵਿਕਰੀ ਹੋ ਰਹੀ ਆ ਉਸ ਨੂੰ ਅਫੈਕਟਿਵਲੀ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਨੌਜਵਾਨ ਡੇ ਟੂ ਡੇ ਬੇਸਿਸ ਤੇ ਡਰੱਗਸ ਦੀ ਨਕਲੀ ਫੈਟਰ ਚੋਂਦੇ ਆ ਉਹਨਾਂ ਨੂੰ ਬਚਾਇਆ ਜਾ ਸਕੇ ਅਵੇਰਨੈਸ ਇੱਕ ਪਹਿਲੂ ਹੈ सप्लाई चेन बस करना दूसरा पहलू है कोशिश होगी समस्या का स्थाई हल रख सके और नशा मुक्त बनाया जा सके तो यह बदलिया की गई है कि फर्क पड़ेगा कि शरीर को भेजा गया असल भी हो गुंडा कर देंगे और शरीर भी ज नशे भीडियो वायरल होती कि असर पड़ेगा इस चीज़ों के लिए ਜਿਹੜਾ ਇਹ ਕ੍ਰਾਈਮ ਹੈਗਾ ਹੈ ਉਸ ਨੂੰ ਕੰਟਰੋਲ ਕਰਨ ਵਾਸਤੇ ਤਾਂ ਅਸੀਂ ਲਗਾਤਾਰ ਕੋਸ਼ਿਸ਼ਮੰਦ ਹੈ ਹੀ ਬਦਲੀਆਂ ਕਰਨ ਦਾ ਮਕਸਦ ਇਹ ਹੈਗਾ ਹੈ ਕਿ ਆ ਮਲਾਜ਼ਮਾਂ ਨੂੰ ਕਿਉਂਕਿ ਇੱਕ ਹੀ ਜਗ੍ਹਾ ਤੇ ਰਹਿ ਕੇ ਬੰਦੇ ਦਾ ਵਰਕ ਪੋਟੈਂਸ਼ੀਅਲ ਜਿਹੜਾ ਹੈਗਾ ਉਹ ਸਟੈਗਨੇਟ ਕਰ ਜਾਂਦਾ ਨਵੀਂ ਜਗ੍ਹਾ ਤੇ ਨਵੇਂ ਮਾਹੌਲ ਦੇ ਵਿੱਚ ਨਵੀਆਂ ਚੈਲੰਜਸ ਨੂੰ ਅਕਸੈਪਟ ਕਰਕੇ ਬੰਦਾ ਆਪਣਾ ਮਾਈਂਡ ਅਪਲਾਈ ਕਰਦਾ ਹੈ ਉਹ ਜਿਹੜੀ ਸਟੀਰੀਓਟਾਈਪ ਫੰਕਸ਼ਨਿੰਗ ਹੁੰਦੀ ਹੈ ਫਿਜ਼ੀਕਲ অর ਸਾਈਕੋਲੋਜੀਕਲ অর ਮੈਂਟਲ ਉਸ ਨੂੰ ਬ੍ਰੇਕ ਹੋ ਕੇ ਨਵੀਂ ਤਰ੍ਹਾਂ ਦੇ ਅਫਰ ਲਾ ਕੇ ਨਵੀਂ ਤਰ੍ਹਾਂ ਦੇ ਵਰਕ ਕਲਚਰ ਰੀਵਾਲਪ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ ਪਰ ਅੰਪਰ ਲੈਵਲ ਦੇ ਦਾ ਪੁਲਿਸ ਦੇ ਵੱਲੋਂ ਬਹੁਤ ਅਕਾੜੀ ਇਹਨਾਂ ਬਾਰੇ ਕੁਝ ਲਾਂਵਰ ਸਪੀਸ ਤੋਂ ਲੋਕ ਬਹੁਤ ਐਫਰਟਸ ਕੀਤੇ ਜਾਂਦੇ ਨੇ ਥਿਡਲੀ ਲੈਵਲ ਤੇ 60 ਦਾ ਨੰਬਰ ਜਿਹੜਾ ਹੈਗਾ ਇਹ ਜਿਹੜਾ ਨਹੀਂ ਜਾਂਦੀ ਉਸ ਬਾਰੇ ਕਿਤੇ ਨਹੀਂ ਆ ਆ ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਧਿਆਨ ਵਿੱਚ ਆਉਂਦੀ ਆ ਅਸੀਂ ਸਖਤ ਐਕਸ਼ਨ ਲੈਨੇ ਔਰ ਇਹ ਵੀ ਸਾਡੀ ਕਮਿਟਮੈਂਟ ਹੈਗੀ ਆ ਕਿ ਕਿਸੇ ਕਿਸਮ ਦੀ ਕਰਾਈ ਬੈਂਚ ਜਾਂ ਸਾਧਕਾਂ ਜਿਸੀ ਕੋਈ ਗੱਲ ਕਰਦੇ ਹੋ ਉਹਨੂੰ ਡਾਕਰੇਟ ਨਹੀਂ ਕੀਤਾ ਜਾਵੇਗਾ ਜਿੱਥੇ ਕਿਤੇ ਇਸ ਕਿਸਮ ਦੀ ਕੋਈ ਇੰਪੋਰਟ ਕਿਸੇ ਦੇ ਧਿਆਨ ਵਿੱਚ ਆਉਂਦੀ ਹੈਗੀ ਆ ਪਰ ਕਿਤੇ ਪਬਲਿਕ ਮੈਂਡੇ ਉਹਨਾਂ ਨੂੰ ਵੀ ਆਪਣੀ ਤਰ੍ਹਾਂ ਦੇ ਤੇ ਉਹ ਤੁਹਾਡੇ ਨਾਲ ਸਿੱਧੇ ਤੌਰ ਤੇ ਏਸ਼ੀਅਰ ਕਰਨ ਉਹਦੀ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਵੀ ਨਹੀਂ ਰਚੀਤੀ ਜਾਵੇਗੀ ਔਰ ਅਫੈਕਟਿਵ ਕਾਰਵਾਈ ਜਿੱਥੇ ਕਿ ਇਸ ਤਰ੍ਹਾਂ ਦੀਸ਼ ਕਰਾਈ ਜਾਵੇ ਉਹ ਵੀ ਕੀਤੀ ਜਾਵੇਗੀ